ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਸੋ ਅੱਜ ਦੀ ਵੀਡੀਓ ਤੁਹਾਨੂੰ ਵਿਖਾਵਾਂਗੇ ਜਗਰਾਓਂ ਸ਼ਹਿਰ ਦੇ ਵਿੱਚ ਅਗਵਾੜ ਲੋਪੋ ਕੌਂਕੇ ਰੋਡ ਦੇ ਉੱਤੇ ਡਬਲ ਸਟੋਰੀ ਜਿਹੜੀ ਆ ਦੁਕਾਨ ਬਣੀ ਹੋਈ ਆ, ਬਹੁਤ ਹੀ ਵਧੀਆ ਕਮਰਸ਼ੀਅਲ ਏਰੀਆ। ਸੋ ਡਬਲ ਸਟੋਰੀ ਦੁਕਾਨ ਦੇਖਣ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ baba property ਚੈਨਲ ਤੇ ਤੁਹਾਨੂੰ ਘਰ, ਦੁਕਾਨ, ਮਕਾਨ, ਸ਼ੋਰੂਮ ਦੀਆਂ ਜਿਹੜੀਆਂ ਵੀਡੀਓ ਅਕਸਰ ਹੀ ਵੇਖਣ ਨੂੰ ਮਿਲਣਗੀਆਂ। ਸੋ ਸਾਰੇ ਵੀਰ ਭਰਾਵਾਂ ਦੇ ਸੁਖਾਲੇ ਵਾਸਤੇ ਆਪਾਂ ਇਹ ਉਪਰਾਲੇ ਕਰਦੇ ਰਹਿੰਦੇ ਆ। ਸੋ ਡਬਲ ਸਟੋਰੀ ਇਹ ਦੁਕਾਨ ਆ, ਵਿਕਾਊ ਆ ਕੌਂਕੇ ਰੋਡ ਦੇ ਉੱਤੇ। ਤੁਸੀਂ ਇਸ ਵੇਲੇ ਦੇਖ ਰਹੇ ਹੋ ਜਗਰਾਓਂ ਸ਼ਹਿਰ ਦੇ ਵਿੱਚ। ਸੋ ਜੇਕਰ ਆਪਾਂ ਇਸ ਦੁਕਾਨ ਦੇ ਫਰੰਟ ਦੀ ਗੱਲ ਕਰੀਏ ਤਾਂ 19 ਫੁੱਟ ਇਸ ਦੁਕਾਨ ਦਾ ਫਰੰਟ ਆ ਤੇ 34 ਫੁੱਟ ਜਿਹੜੀ ਆ ਬੈਕ ਆ। ਡਬਲ ਸਟੋਰੀ ਦੁਕਾਨ ਬਣੀ ਹੋਈ ਆ, ਬਹੁਤ ਹੀ ਵਧੀਆ। ਸੋ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ 50 ਲੱਖ ਰੁਪਈਆ ਡਿਮਾਂਡ ਆ ਇਸ ਡਬਲ ਸਟੋਰੀ ਦੁਕਾਨ ਦੀ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਟਿਕਾਣੇ ਤੇ ਡਬਲ ਸਟੋਰੀ ਦੁਕਾਨ ਵਿਕਾਊ ਆ। ਜਿਸ ਵੀ ਵੀਰ ਭਰਾ ਨੇ ਇਹ ਦੁਕਾਨ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਦੁਕਾਨ ਨੂੰ ਖਰੀਦ ਵੀ ਸਕਦੇ ਹੋ ਤੇ ਇਹਦੀ ਹੋਰ ਵੀ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਹੋ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਆਪਾਂ ਫ੍ਰੀ ਆਫ ਕਾਸਟ ਕਰਦੇ ਹਾਂ। ਸੋ ਇੱਕ ਵਾਰੀ ਫੇਰ ਦੱਸ ਦਈਏ, ਜਗਰਾਓਂ ਸ਼ਹਿਰ ਦੇ ਵਿੱਚ ਅਗਵਾੜ ਲੋਪੋ ਕੌਂਕੇ ਰੋਡ ਦੇ ਉੱਤੇ ਡਬਲ ਸਟੋਰੀ ਦੁਕਾਨ ਜਿਹੜੀ ਉਹ ਵਿਕਾਊ ਆ। ਸੋ ਤੁਸੀਂ ਦੇਖ ਰਹੇ ਹੋ ਇਸ ਵੇਲੇ ਡਬਲ ਸਟੋਰੀ ਦੁਕਾਨ ਆ ਜੀ। ਆਸੇ-ਪਾਸੇ ਦਾ ਏਰੀਆ ਬਹੁਤ ਹੀ ਵਧੀਆ ਕਮਰਸ਼ੀਅਲ ਏਰੀਆ। 50 ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਦੁਕਾਨ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਦੁਕਾਨ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਨੂੰ ਖਰੀਦ ਵੀ ਸਕਦੇ ਹੋ। ਸੋ 19 ਫੁੱਟ ਫਰੰਟ ਅਤੇ 34 ਬੈਕ ਆ, ਡਬਲ ਸਟੋਰੀ ਦੁਕਾਨ ਬਣੀ ਹੋਈ ਹੈ, ਬਹੁਤ ਹੀ ਵਧੀਆ ਕਮਰਸ਼ੀਅਲ ਏਰੀਆ। ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ। ਜੇ ਹੋ ਸਕੇ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਇਹ ਵੀ ਫ੍ਰੀ ਆਫ ਕਾਸਟ ਹੀ ਆ, ਇਹ 'ਤੇ ਕੋਈ ਖਰਚਾ ਨਹੀਂ ਆਉਂਦਾ। ਸੋ ਕਿਸੇ ਨਾ ਕਿਸੇ ਵੀਰ ਭਰਾ ਦੀ ਮਦਦ ਜ਼ਰੂਰ ਹੋ ਜਾਂਦੀ ਹੈ।
ਸੋ ਦੇਖਦੇ ਰਹੋ ਘਰ ਬੈਠੇ ਘਰਾਂ ਦੀਆਂ ਵੀਡੀਓ। ਸੋ BaBa property ਚੈਨਲ ਤੁਹਾਡਾ ਦਿਲ ਤੋਂ ਧੰਨਵਾਦੀ ਵੀ ਹੈ, ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਜੋ ਤੁਸੀਂ ਪਿਆਰ ਸਤਿਕਾਰ BaBa property ਚੈਨਲ ਨੂੰ ਦਿੱਤਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਫੇਰ ਦੱਸ ਦਈਏ, ਕੌਂਕੇ ਰੋਡ ਦੇ ਉੱਤੇ ਜਗਰਾਓਂ ਸ਼ਹਿਰ ਦੇ ਵਿੱਚ ਡਬਲ ਸਟੋਰੀ ਦੁਕਾਨ ਆ, ਜਿਹਦੀ ਡਿਮਾਂਡ ਸਿਰਫ 50 ਲੱਖ ਰੁਪਈਆ ਰੱਖੀ ਗਈ ਆ। ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।